ਪਿੰਕੀ ਧਾਲੀਵਾਲ ਹੁਣਾਂ ਨੇ ਕਾਫੀ ਮਤਲਬ ਮਦਦ ਕੀਤੀ ਉਹਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਮਤਲਬ ਕਈ ਸਾਲ ਲੰਘ ਗਏ ਨੇ ਅਤੇ ਅੱਜ ਉਹਨੂੰ ਜੇ ਇਸ ਮੁਕਾਮ 'ਤੇ ਪਹੁੰਚੀ ਆ, ਬੁਲੰਦੀਆਂ 'ਤੇ ਪਹੁੰਚੀ ਆ, ਉਹਦੇ ਜ਼ਿੰਮੇਵਾਰ ਪਿੰਕੀ ਧਾਲੀਵਾਲ ਨੇ। ਮੈਂ ਉਹਨਾਂ ਨੂੰ ਮੰਨਦਾ ਕਿਉਂਕਿ ਉਹ ਹੀ ਉਹਨਾਂ ਦੀ ਸਪੋਰਟ ਨਾਲ ਹੀ ਇੱਥੇ ਤੱਕ ਪਹੁੰਚ ਸਕੀ। ਅਮਰ ਆਡੀਓ ਦੇ ਜਿਹੜੇ ਓਨਰ ਨੇ ਪਿੰਕੀ ਧਾਲੀਵਾਲ ਜੀ, ਉਹਨਾਂ ਨੇ ਮਤਲਬ ਉਹਨਾਂ ਨੂੰ ਵੇਖਿਆ ਅਤੇ ਉਹ ਉਹਨਾਂ ਨੇ ਉਹਨੂੰ ਮਿਲੇ ਜਾ ਕੇ ਸੁਨੰਦਾ ਨੂੰ ਉਹਦੇ ਘਰੇ, ਉਹਨੂੰ ਬੌਂਡ ਕਰਕੇ ਉਹਨੂੰ ਉਹਦਾ ਗਾਣਾ ਰਿਲੀਜ਼ ਆਊਟ ਕੀਤਾ ਉਹਨਾਂ ਨੇ, ਪਹਿਲਾ ਗਾਣਾ ਜਿਹੜਾ, ਅਤੇ ਉਹ ਗਾਣਾ ਦਾ ਹਿੱਟ ਹੋ ਗਿਆ।
ਤੁਹਾਡੇ ਕਹਿਣ ਦੇ ਮੁਤਾਬਿਕ ਉਹਨਾਂ ਵੱਲੋਂ ਸਟਾਰਟਿੰਗ ਤੋਂ ਜਿਵੇਂ ਕਹੀਏ ਸੰਗੀਤ ਦਾ ਊੜਾ ਐੜਾ ਤੁਹਾਡੇ ਕੋਲ ਸਿੱਖਿਆ ਕਿੱਦਾਂ ਮੇਲ ਹੋਏ ਤੁਹਾਡੇ ਨਾਲ, ਕਿੱਦਾਂ ਮਿਲੇ ਤੇ ਫਿਰ ਕੀ ਕੁਝ ਕਿੰਨਾ ਚਿਰ ਤੁਹਾਡੇ ਕੋਲ ਸਿੱਖਿਆ ਉਹਨਾਂ ਨੇ?
ਜੀ।
ਕਿਉਂ ਉਸਤਾਦ ਭਾਵੇਂ ਇੱਕ ਦਿਨ ਦਾ ਹੋਵੇ, ਦੋ ਦਿਨ ਦਾ ਭਾਵੇਂ ਸਿੱਖਿਆ ਹੋਵੇ, ਉਸਤਾਦ ਉਸਤਾਦ ਹੀ ਹੁੰਦਾ।
ਜੀ।
ਤੇ ਉਹਨਾਂ ਤੁਹਾਨੂੰ ਕਦੀ ਫੋਨ ਕੀਤਾ, ਤੁਹਾਨੂੰ ਕਦੀ ਹਾਲ ਚਾਲ ਪੁੱਛਿਆ, ਉਸ ਤੋਂ ਬਾਅਦ ਕਦੀ ਫੋਨ ਕਾਲ ਆਈ ਕਦੀ?
ਨਹੀਂ ਜੀ, ਸਟਾਰ ਬਣਨ ਤੋਂ ਬਾਅਦ ਤਾਂ ਮੈਨੂੰ ਕੋਈ ਫੋਨ ਕਾਲ ਨਹੀਂ ਹੋਈ ਅਜੇ ਤੱਕ।
Sunanda Sharma ਦੀ ਤੁਹਾਨੂੰ ਕਾਲ ਆਈ ਵੀ ਮੈਨੂੰ ਦੋ ਹਜ਼ਾਰ ਰੁਪਏ ਚਾਹੀਦਾ।
ਜੀ ਜੀ ਜੀ।
ਅੱਛਾ ਜੀ, ਫਿਰ?
ਅਤੇ ਮੈਂ ਕਿਹਾ ਵੀ ਸੁਨੰਦਾ ਇੱਦਾਂ ਨਹੀਂ ਗੱਲ ਹੁੰਦੀ, ਕਿਉਂਕਿ ਪਹਿਲਾਂ ਮਾਰਕੀਟ ਦੇ ਵਿੱਚ ਨਾਮ ਬਣਾਉਣਾ ਪੈਂਦਾ, ਫਿਰ ਜਾ ਕੇ ਮਤਲਬ ਪੈਸਾ ਮਿਲਦਾ। ਇਹ ਮਿਊਜ਼ਿਕ ਲਾਈਨ ਇੰਡਸਟਰੀ ਇਹੋ ਜਿਹੀ ਆ। ਤਾਂ ਉਸ ਤੋਂ ਬਾਅਦ ਆਪਣੀ ਗੱਲ ਨਹੀਂ ਹੋਈ ਦੁਬਾਰਾ ਲਾਸਟ।
ਅੱਛਾ, ਯਾਨੀ ਦੋ ਦੋ ਹਜ਼ਾਰ ਰੁਪਏ ਤੁਸੀਂ ਦੇ ਦਿੰਦੇ, ਤੁਹਾਡੀ ਗੱਲ ਕੰਟੀਨਿਊ ਹੁੰਦੀ ਰਹਿਣੀ ਸੀਗੀ, ਤੇ ਤੁਸੀਂ ਮਨਾ ਕਰ ਦਿੱਤਾ ਤੇ ਫਿਰ ਉਹਨਾਂ ਤੋਂ ਬਾਅਦ ਗੱਲ ਨਹੀਂ ਹੋਈ।
ਹਾਂਜੀ ਜੀ ਜੀ ਜੀ। ਉਹ ਤੋਂ ਬਾਅਦ ਨਹੀਂ ਆਪਣੀ ਗੱਲ ਹੋਈ।
ਉਸਤਾਦਾਂ ਦੇ ਘਰ ਇੱਦਾਂ ਦੇ ਕਿਉਂ ਰਹਿੰਦੇ ਨੇ? ਜਦ ਕਿ ਉਸਤਾਦ ਜਿਹੜਾ ਤਰਾਸ਼ ਕੇ ਹੀਰੇ ਨੂੰ ਤਾਂ ਭੇਜਦਾ, ਅੱਗੇ ਭੇਜਦਾ, ਉਹ ਚਮਕ ਜਾਂਦੇ ਨੇ, ਲੇਕਿਨ ਉਸਤਾਦ ਜਿਹੜੇ ਰਹਿੰਦੇ ਉਹ ਫਿਰ ਉੱਥੇ ਦੇ ਉੱਥੇ ਰਹਿੰਦੇ ਨੇ।
ਜੀ।
ਇਸ ਪੰਜਾਬ ਦੀ ਧਰਤੀ ਨੇ ਬਾਲੀਵੁੱਡ ਨੂੰ, ਹਾਲੀਵੁੱਡ ਨੂੰ ਬਹੁਤ ਸਾਰੇ ਸਿਤਾਰੇ ਦਿੱਤੇ ਨੇ, ਬਹੁਤ ਸਾਰੇ ਅਦਾਕਾਰ ਦਿੱਤੇ ਨੇ, ਜਿਨ੍ਹਾਂ ਵਿੱਚੋਂ ਇੱਕ ਗਾਇਕਾ Sunanda Sharma ਦੀ ਗੱਲ ਕਰੀਏ ਤੇ ਉਹ ਬਟਾਲੇ ਵਿੱਚੋਂ ਗਏ ਨੇ। ਬਟਾਲੇ ਧਰਤੀ 'ਚ ਉਹ ਆਏ ਨੇ, ਸਿੱਖਿਆ ਉਹਨਾਂ ਨੇ ਤੇ ਜਿੰਨਾ ਕੁ ਸਿੱਖਿਆ ਉਹਨਾਂ ਦੇ ਉਸਤਾਦ ਜੀ ਤੇ ਉਹਨਾਂ ਕੋਲ ਊੜਾ ਐੜਾ ਸਟਾਰਟਿੰਗ ਤੋਂ ਸਿੱਖ ਕੇ ਗਏ ਨੇ। ਤੰਗ ਗਲੀਆਂ ਭੀੜੀਆਂ ਗੱਲ ਚ ਆਉਂਦੇ ਨੇ ਤੇ ਗੱਲ ਕਰਾਂਗੇ ਉਹਨਾਂ ਉਸਤਾਦ ਜੀ ਨਾਲ, ਲਖਵਿੰਦਰ ਖਹਿਰਾ ਜੀ ਨੇ। ਸੋ ਗੱਲ ਕਰਾਂਗੇ ਉਹਨਾਂ ਵੀ ਕਿੰਨਾ ਚਿਰ ਉਹਨਾਂ ਨੇ ਸਿੱਖਿਆ, ਕਿਉਂਕਿ ਸਟਾਰਟਿੰਗ ਹੀ ਇਹਨਾਂ ਤੋਂ ਕੀਤੀ ਹੈ Sunanda Sharma ਨੇ ਤੇ ਅੱਜ ਉਹ ਕਾਫੀ ਆਪਣੇ ਮੁਕਾਮ ਤੇ ਪਹੁੰਚੇ ਨੇ। ਤੇ ਗੱਲ ਕਰਾਂਗੇ ਉਹਨਾਂ ਨਾਲ, ਕਿਉਂਕਿ ਅੱਜ ਕੱਲ੍ਹ ਜੇ Sunanda Sharma ਗੱਲ ਕਰੀਏ ਤੇ ਕਾਫੀ ਚਰਚਾ ਵਿੱਚ ਨੇ ਤੇ ਉਹਨਾਂ ਦੇ ਸੁਭਾਅ ਬਾਰੇ ਪ੍ਰਤੀ ਆਪਾਂ ਗੱਲ ਕਰਾਂਗੇ। ਲਖਵਿੰਦਰ ਖਹਿਰਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਸਵਾਗਤ।
ਇਹ ਸਭ ਤੋਂ ਪਹਿਲਾਂ ਸਾਨੂੰ ਦੱਸੋ ਵੀ ਇਹ Sunanda Sharma ਜੀ ਨੇ, ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀਗਾ?
ਵੇਖੋ ਜੀ, ਸੁਭਾਅ ਤਾਂ ਮਾਲਕ ਨੇ ਬੜੇ ਤਰ੍ਹਾਂ ਦੇ ਦਿੱਤੇ ਨੇ ਇਨਸਾਨ ਨੂੰ, ਪਰ ਉਹ ਕਾਫੀ ਖੁਸ਼ ਦਿਲ ਅਤੇ ਮਤਲਬ ਨੌਟੀ ਸੁਭਾਅ ਦੀ, ਸ਼ਰਾਰਤੀ ਸੁਭਾਅ ਦੀ ਲੜਕੀ ਸੀ ਅਤੇ ਮਤਲਬ ਹਮੇਸ਼ਾ ਖੁਸ਼ ਹੀ ਰਹਿੰਦੀ ਸੀਗੀ। ਮੈਂ ਨਹੀਂ ਉਹਨੂੰ ਕਦੇ ਉਦਾਸ ਵੇਖਿਆ।
ਜੀ ਬਿਲਕੁਲ। ਤੇ ਤੁਹਾਡੇ ਕੋਲ ਆਉਂਦੇ ਰਹੇ ਨੇ, ਤੁਹਾਡੇ ਕਹਿਣ ਦੇ ਮੁਤਾਬਿਕ ਉਹਨਾਂ ਵੱਲੋਂ ਸਟਾਰਟਿੰਗ ਤੋਂ ਜਿਵੇਂ ਕਹੀਏ ਸੰਗੀਤ ਦਾ ਊੜਾ ਐੜਾ ਤੁਹਾਡੇ ਕੋਲ ਸਿੱਖਿਆ, ਕਿੱਦਾਂ ਮੇਲ ਹੋਏ ਤੁਹਾਡੇ ਨਾਲ, ਕਿੱਦਾਂ ਮਿਲੇ ਤੇ ਫਿਰ ਕੀ ਕੁਝ ਕਿੰਨਾ ਚਿਰ ਤੁਹਾਡੇ ਕੋਲ ਸਿੱਖਿਆ ਉਹਨਾਂ ਨੇ?
ਜੀ। ਜੀ। ਮੇਰੇ ਇੱਕ ਫਰੈਂਡ ਸਰਕਲ 'ਚ ਸੀਗਾ ਮੁੰਡਾ ਗਾਇਕ ਜ- ਜੱਸੀ ਗਿੱਲ, ਫਤਿਹਗੜ੍ਹ ਚੂੜੀਆਂ ਤੋਂ।
ਅਤੇ ਉਹਨਾਂ ਨੇ ਇੱਕ ਡਿਊਟ ਗਾਣੇ ਬਣਾਉਣੇ ਸੀਗੇ ਦੋ ਮਿਊਜ਼ਿਕ, ਤਾਂ ਉਹਨਾਂ ਦੇ ਨਾਲ ਉਹ ਮਤਲਬ Sunanda Sharma ਪਹਿਲੀ ਵਾਰ ਮੇਰੇ ਘਰ ਆਈ ਹੈ ਸਟੂਡੀਓ ਦੇ ਵਿੱਚ। ਉਦੋਂ ਸਾਡੀ ਮੁਲਾਕਾਤ ਪਹਿਲੀ ਵਾਰ ਮਤਲਬ ਹੋਈ ਹੈ ਅਤੇ ਉਹਨਾਂ ਨੇ ਕਿਹਾ ਵੀ ਮੈਨੂੰ ਵੀ ਸਰ ਮੈਂ ਤੁਹਾਡੇ ਕੋਲ ਸਿੱਖਣਾ ਚਾਹੁੰਦੀ ਹਾਂ ਅਤੇ ਮੈਨੂੰ ਮਿਊਜ਼ਿਕ ਸਿਖਾ ਸਕਦੇ ਹੋ ਤੁਸੀਂ? ਮੈਂ ਕਿਹਾ ਕੋਈ ਗੱਲ ਨਹੀਂ, ਆ ਸਕਦੇ ਹੋ ਤੁਸੀਂ, ਕੋਈ ਨਹੀਂ, ਪਰ ਇਹ ਵੀ ਕਦੀ ਕਦੀ ਰੋਜ਼ ਆਪਣੇ ਕੋਲ ਟਾਈਮ ਨਹੀਂ ਹੁੰਦਾ ਸਿਖਾਉਣ ਦਾ, ਜਿੱਦਾਂ ਹਫ਼ਤੇ 'ਚ ਇੱਕ ਦੋ ਵਾਰੀ ਤੁਸੀਂ ਆ ਸਕਦੇ ਹੋ। ਪਰ ਮਿਊਜ਼ਿਕ ਚੱਲਦਾ ਰਿਹਾ ਇੱਦਾਂ ਹੀ ਸਿਲਸਿਲਾ ਡੇਢ ਦੋ ਸਾਲ।
ਜੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਚੱਲ ਸੋ ਚੱਲ ਮਤਲਬ ਪਿੱਛੇ ਮੁੜ ਕੇ ਨਹੀਂ ਵੇਖਿਆ, ਗਾਂਹ ਹੀ ਵਧੇ ਨੇ ਉਹ।
ਜੀ ਜੀ।
ਅਤੇ ਗਾਂਹ ਵੱਧ ਕੇ ਉਹਨਾਂ ਨੇ ਪਿੱਛੇ ਕਦੀ ਤੁਹਾਨੂੰ ਫੋਨ ਕੀਤਾ ਅੱਜ ਕੱਲ੍ਹ ਵੀ ਉਸਤਾਦ ਜੀ? ਕਿਉਂ ਉਸਤਾਦ ਭਾਵੇਂ ਇੱਕ ਦਿਨ ਦਾ ਹੋਵੇ, ਦੋ ਦਿਨ ਦਾ ਭਾਵੇਂ ਸਿੱਖਿਆ ਹੋਵੇ, ਉਸਤਾਦ ਉਸਤਾਦ ਹੁੰਦਾ।
ਜੀ।
ਅਤੇ ਉਹਨਾਂ ਤੁਹਾਨੂੰ ਕਦੀ ਫੋਨ ਕੀਤਾ, ਤੁਹਾਨੂੰ ਕਦੀ ਹਾਲ ਚਾਲ ਪੁੱਛਿਆ, ਉਸ ਤੋਂ ਬਾਅਦ ਕਦੀ ਫੋਨ ਕਾਲ ਆਈ ਕਦੀ?
ਨਹੀਂ ਜੀ, ਸਟਾਰ ਬਣਨ ਤੋਂ ਬਾਅਦ ਤਾਂ ਮੈਨੂੰ ਕੋਈ ਫੋਨ ਕਾਲ ਨਹੀਂ ਹੋਈ ਅਜੇ ਤੱਕ। ਉਸ ਤੋਂ ਪਹਿਲਾਂ ਕਾਫੀ ਮਤਲਬ ਗੱਲਬਾਤ ਹੁੰਦੀ ਸੀ ਸਾਡੀ, ਕਿਉਂਕਿ ਮੈਂ ਵੀ ਇੱਥੋਂ ਸ਼ਿਫਟ ਕਰ ਗਿਆ ਸੀ ਥੋੜ੍ਹੇ ਸਮੇਂ ਲਈ ਫਿਲੌਰ ਦੇ ਵਿੱਚ ਰਿਕਾਰਡਿੰਗ ਸਟੂਡੀਓ ਉੱਥੇ ਆਪਣਾ ਦਿਨੇਸ਼ ਸ਼ੈਰੀ ਭਾਜੀ ਦਾ, ਉੱਥੇ ਮੈਂ ਵਰਕ ਕਰਦਾ ਸੀਗਾ ਮਿਊਜ਼ਿਕ ਦਾ।
ਜੀ।
ਲਾਸਟ ਟਾਈਮ ਮੈਨੂੰ ਉੱਥੇ ਉਹਨਾਂ ਦੀ ਕਾਲ ਆਈ ਸੀਗੀ ਕਿ ਮੈਨੂੰ ਦੋ ਕੁ ਹਜ਼ਾਰ ਰੁਪਏ ਦੀ ਰਿਕੁਆਇਰਮੈਂਟ ਹੈਗੀ ਆ, ਅਤੇ ਤੁਸੀਂ ਮੈਨੂੰ ਕਿਸੇ ਗਾਣੇ ਸਿੰਗਰ ਦੇ ਨਾਲ ਗਾਣਾ ਗਵਾ ਕੇ ਅਤੇ ਮੈਨੂੰ ਮਤਲਬ ਪੈਸੇ ਦਵਾ ਦਿਓ।
ਮਤਲਬ Sunanda Sharma ਦੀ ਤੁਹਾਨੂੰ ਕਾਲ ਆਈ ਵੀ ਮੈਨੂੰ ਦੋ ਹਜ਼ਾਰ ਰੁਪਏ ਚਾਹੀਦਾ।
ਜੀ ਜੀ ਜੀ।
ਅੱਛਾ ਜੀ, ਫਿਰ?
ਅਤੇ ਮੈਂ ਕਿਹਾ ਵੀ ਸੁਨੰਦਾ ਇੱਦਾਂ ਨਹੀਂ ਗੱਲ ਹੁੰਦੀ, ਕਿਉਂਕਿ ਪਹਿਲਾਂ ਮਾਰਕੀਟ ਦੇ ਵਿੱਚ ਨਾਮ ਬਣਾਉਣਾ ਪੈਂਦਾ, ਫਿਰ ਜਾ ਕੇ ਮਤਲਬ ਪੈਸਾ ਮਿਲਦਾ, ਇਹ ਮਿਊਜ਼ਿਕ ਲਾਈਨ ਇੰਡਸਟਰੀ ਇਹੋ ਜਿਹੀ ਆ। ਤਾਂ ਉਸ ਤੋਂ ਬਾਅਦ ਆਪਣੀ ਗੱਲ ਨਹੀਂ ਹੋਈ ਦੁਬਾਰਾ ਲਾਸਟ ਟਾਈਮ।
ਅੱਛਾ, ਯਾਨੀ ਦੋ ਦੋ ਹਜ਼ਾਰ ਰੁਪਈਆ ਤੁਸੀਂ ਦੇ ਦਿੰਦੇ, ਤੁਹਾਡੀ ਗੱਲ ਕੰਟੀਨਿਊ ਹੁੰਦੀ ਰਹਿਣੀ ਸੀਗੀ, ਅਤੇ ਤੁਸੀਂ ਮਨਾ ਕਰ ਦਿੱਤਾ ਅਤੇ ਫਿਰ ਉਹਨਾਂ ਤੋਂ ਬਾਅਦ ਗੱਲ ਨਹੀਂ ਹੋਈ।
ਹਾਂਜੀ, ਜੀ ਜੀ ਜੀ। ਉਹ ਤੋਂ ਬਾਅਦ ਨਹੀਂ ਆਪਣੀ ਗੱਲ ਹੋਈ ਜੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਕੁਲਵਿੰਦਰ ਭਾਜੀ, ਕੁਲਵਿੰਦਰ ਬਿੱਲੇ ਦਾ ਗਾਣਾ ਸੀਗਾ ਵੇਖੀ ਕਿਤੇ ਦੱਬਦੀ ਨਾ ਘੋੜਾ ਏ ਬੰਦੂਕ ਦਾ, ਉਹ ਉਹਨਾਂ ਨੇ ਮਤਲਬ ਇੱਦਾਂ ਗਾ ਕੇ ਮਤਲਬ YouTube channel 'ਤੇ ਪਾਇਆ ਸੀਗਾ ਅਤੇ ਉਹਨੂੰ ਕਾਫੀ ਵਿਊ ਹੋ ਗਏ ਜਿੱਦਾਂ ਹੈ ਨਾ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਅਮਰ ਆਡੀਓ ਦੇ ਜਿਹੜੇ ਓਨਰ ਨੇ ਪਿੰਕੀ ਧਾਲੀਵਾਲ ਜੀ, ਉਹਨਾਂ ਨੇ ਮਤਲਬ ਉਹਨਾਂ ਨੂੰ ਵੇਖਿਆ ਅਤੇ ਉਹ ਉਹਨਾਂ ਨੇ ਉਹਨੂੰ ਮਿਲੇ ਜਾ ਕੇ ਸੁਨੰਦਾ ਨੂੰ ਉਹਦੇ ਘਰੇ, ਉਹਨੂੰ ਬੌਂਡ ਕਰਕੇ ਉਹਨੂੰ ਉਹਦਾ ਗਾਣਾ ਰਿਲੀਜ਼ ਆਊਟ ਕੀਤਾ ਉਹਨਾਂ ਨੇ, ਪਹਿਲਾ ਗਾਣਾ ਜਿਹੜਾ, ਅਤੇ ਉਹ ਗਾਣਾ ਦਾ ਹਿੱਟ ਹੋ ਗਿਆ, ਜਦੋਂ ਤੋਂ ਚੱਲ ਗਈ ਸੁਨੰਦਾ ਸ਼ਰਮਾ।
ਜੀ ਜੀ। ਲੇਕਿਨ ਗੱਲ ਕਰੀਏ ਪਿੰਕੀ ਧਾਲੀਵਾਲ ਦੀ, ਉਹਨਾਂ ਨੇ ਬੌਂਡ ਕੀਤਾ ਸੀਗਾ, ਲੇਕਿਨ ਅੱਜ Sunanda Sharma ਵੱਲੋਂ ਹੀ ਪਿੰਕੀ ਧਾਲੀਵਾਲ 'ਤੇ ਮੁਕੱਦਮਾ ਮਾਮਲਾ ਦਰਜ ਕਰ ਕਰਵਾਇਆ ਗਿਆ।
ਜੀ।
ਕਿੱਦਾਂ ਦਾ ਵੇਖਦੇ ਹੋ ਉਸ ਨੂੰ?
ਵੇਖੋ ਜੀ, ਮੈਂ ਤਾਂ ਇਸ ਚੀਜ਼ ਨੂੰ ਗਲਤ ਮੰਨਦਾ। ਜੇ ਤਾਂ ਪਿੰਕੀ ਧਾਲੀਵਾਲ ਹੁਣਾਂ ਨੇ ਕਾਫੀ ਮਤਲਬ ਮਦਦ ਕੀਤੀ ਇਹਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਮਤਲਬ ਕਈ ਸਾਲ ਲੰਘ ਗਏ ਨੇ ਨਾ, ਅਤੇ ਅੱਜ ਉਹਨੂੰ ਜੇ ਇਸ ਮੁਕਾਮ 'ਤੇ ਪਹੁੰਚੀ ਆ, ਬੁਲੰਦੀਆਂ 'ਤੇ ਪਹੁੰਚੀ ਆ, ਉਹਦੇ ਜ਼ਿੰਮੇਵਾਰ ਪਿੰਕੀ ਧਾਲੀਵਾਲ ਨੇ, ਮੈਂ ਉਹਨਾਂ ਨੂੰ ਮੰਨਦਾ, ਕਿਉਂਕਿ ਉਹ ਹੀ ਉਹਨਾਂ ਦੀ ਸਪੋਰਟ ਨਾਲ ਹੀ ਇੱਥੇ ਤੱਕ ਉਹ ਪਹੁੰਚ ਸਕੀ ਆ। ਪਰ ਜੇ ਅੱਜ ਉਹਨਾਂ ਦੇ ਵਿੱਚ ਕਿਸੇ ਗੱਲ ਦਾ ਵਿਗਾੜ ਪੈ ਗਿਆ, ਉਹਦਾ ਕਾਰਨ ਕੁਛ ਵੀ ਹੋ ਸਕਦਾ ਵੀ ਕਿਉਂ ਵਿਗੜੀ ਹੈ ਨਾ, ਕਿ ਜਾਂ ਕੋਈ ਉਹਨਾਂ ਨੂੰ ਕੋਈ ਵੱਡੀ ਔਫਰ ਕਿਸੇ ਅਦਰ ਕੰਪਨੀ ਵੱਲੋਂ ਆ ਗਈ ਆ, ਹੋ ਸਕਦਾ ਉਹਨਾਂ ਦਾ ਜਿਹੜਾ ਕੰਟਰੈਕਟ ਹੋਇਆ ਉਹ ਬਰੀਚ ਕਰਨ ਤੋੜਨਾ ਚਾਹੁੰਦੀ ਹੈ ਵੀ ਹੈ ਨਾ, ਉੱਧਰੋਂ ਪੈਸੇ ਮੈਨੂੰ ਪਿੰਕੀ ਧਾਲੀਵਾਲ ਸਾਹਿਬ ਵੱਲੋਂ ਘੱਟ ਮਿਲ ਰਹੇ ਆ, ਉੱਧਰੋਂ ਵੱਧ ਮਿਲ ਰਹੇ ਆ, ਵੀ ਆਪਾਂ ਕੰਟਰੈਕਟ ਤੋੜ ਦਈਏ।
ਜੀ ਆਹ ਇਹ ਵੀ ਹੋ ਸਕਦਾ, ਕਿਉਂ ਮਤਲਬ ਜਿਸ ਤਰ੍ਹਾਂ ਜ਼ਿਆਦਾ ਪੈਸੇ ਸਾਨੂੰ ਮਿਲਦੇ ਹੋਣ ਤਾਂ ਆਪਾਂ ਉੱਧਰ ਨੂੰ ਭੱਜਦੇ ਹਾਂ ਵੀ ਚਲੋ ਜ਼ਿਆਦਾ ਪੈਸੇ ਵੀ ਹੈਗੇ ਆ ਅਤੇ ਨਾਲੇ ਜ਼ਿਆਦਾ ਵਧੀਆ ਔਫਰ ਮਿਲਦੀ ਆ, ਆਪਾਂ ਪਿਛਲਾ ਬ੍ਰੇਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿ ਇਹੀ ਕਾਰਨ ਵੀ ਹੋ ਸਕਦਾ ਨਾ ਜੀ?
ਜੀ ਜੀ। ਹਾਂਜੀ ਹਾਂਜੀ। ਜੀ ਜੀ ਜੀ। ਬਿਲਕੁਲ ਹੋ ਸਕਦਾ ਭਾਅ ਜੀ। ਬਾਕੀ ਗੱਲ ਰਹੀ ਇਲਜ਼ਾਮ ਲਾਉਣ ਦੀ, ਇਲਜ਼ਾਮ ਤਾਂ ਮਤਲਬ ਬੰਦੇ ਨੇ ਹੁਣ ਔਰਤ ਦੀ ਸੁਣਵਾਈ ਹੈਗੀ ਇਸ ਦੇਸ਼ ਵਿੱਚ ਨਾ, ਹੁਣ ਜੇ ਬੰਦਾ ਕਿਸੇ ਔਰਤ 'ਤੇ ਇਲਜ਼ਾਮ ਲਾਏ, ਬਲੇਮ ਲਾਏ ਤਾਂ ਉਹ ਨਹੀਂ ਮੰਨਿਆ ਜਾਂਦਾ, ਜੇ ਔਰਤ ਲਾ ਦੇ ਨਾ ਝੱਟ ਹੀ ਮਨਾਈ ਹੋ ਜਾਂਦੀ ਉਹਦੀ।
ਜੀ ਜੀ।
ਅਤੇ ਹੁਣ ਇਹ ਨਹੀਂ ਪਤਾ ਵੀ ਉਹਦੇ ਇਲਜ਼ਾਮ ਸੱਚੇ ਆ ਜਾਂ ਝੂਠੇ ਆ ਨਾ, ਇਹ ਤਾਂ ਫਿਰ ਹੁਣ ਜਿੱਦਾਂ ਜਿੱਦਾਂ ਕਾਨੂੰਨ ਕਰੇਗਾ ਪੈਰਵਾਈ ਆਪੇ ਪਤਾ ਲੱਗ ਜਾਏਗਾ ਵੀ ਸੱਚ ਕੀ ਹੈ ਝੂਠ ਕੀ ਹੈ।
ਜੀ। ਅੱਛਾ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ ਜੇ ਤੁਸੀਂ ਦੋ ਹਜ਼ਾਰ ਰੁਪਈਆ ਨਹੀਂ ਦਿੱਤਾ, ਨਾ ਕਰਤੀ?
ਹਾਂਜੀ, ਉਸ ਤੋਂ ਬਾਅਦ ਨਹੀਂ ਮੇਰੀ ਉਹਨਾਂ ਨਾਲ ਗੱਲ ਹੋਈ। ਉਸ ਤੋਂ ਬਾਅਦ ਇੱਕ ਵਾਰੀ ਇੱਥੇ ਸਾਡੇ ਕੋਈ ਫਰੈਂਡ ਸਰਕਲ 'ਚ ਸੀਗੇ ਡੇਵਿਡ ਭਾਜੀ ਅਤੇ ਮਨਜਿੰਦਰ ਸਿੰਘ ਹਣੀ, ਉਹ ਇੱਕ ਫਿਲਮ ਬਣਾ ਰਹੇ ਸੀਗੇ ਅਤੇ ਉਹ ਫਿਲਮ ਦਾ ਮਿਊਜ਼ਿਕ ਕਰਨ ਲਈ ਉਹਨਾਂ ਨੇ ਮੈਨੂੰ ਚੁਣਿਆ ਸੀਗਾ ਅਤੇ ਉਹਦੇ ਵਿੱਚ ਉਹਨੂੰ ਮਤਲਬ ਐਜ ਏ ਹੀਰੋਇਨ ਦੇ ਤੌਰ 'ਤੇ ਉਹਨਾਂ ਨੇ ਸਿਲੈਕਟ ਕੀਤਾ ਸੀਗਾ। ਉਦੋਂ ਮੇਰੀ ਉਹਦੇ ਨਾਲ ਸੁਨੰਦਾ ਨਾਲ ਮੁਲਾਕਾਤ ਹੋਈ ਹੈ ਅਤੇ ਉਹਨੇ ਕਿਹਾ ਵੀ ਮੈਨੂੰ ਤੁਹਾਡਾ ਭਾਅ ਜੀ ਨੰਬਰ ਚਾਹੀਦਾ, ਮੇਰੀ ਗੱਲ ਨਹੀਂ ਹੋਈ ਅਤੇ ਮੇਰੇ ਕੋਲ ਤੁਹਾਡਾ ਨੰਬਰ ਜਿਹੜਾ ਮਿਸ ਹੋ ਗਿਆ ਸੀਗਾ। ਅਤੇ ਫਿਰ ਉਹਨੇ ਮੈਨੂੰ ਇੱਕ ਦੋ ਵਾਰ ਕਾਲ ਕੀਤੀ, ਇਹਨਾਂ ਬਾਰੇ ਪੁੱਛਿਆ ਵੀ ਕਿੱਦਾਂ ਮਤਲਬ ਵਧੀਆ ਬੰਦੇ ਨੇ, ਫਿਲਮ ਬਣ ਜੂਗੀ? ਮੈਂ ਕਿਹਾ ਬੰਦੇ ਵਧੀਆ ਨੇ, ਪਰ ਫਿਲਮ ਦਾ ਨਹੀਂ ਮੈਂ ਕਹਿ ਸਕਦਾ ਕਿਉਂਕਿ ਬਜਟ ਫਿਲਮਾਂ ਬਣਦੀਆਂ ਬਜਟ ਦੇ ਸਿਰ 'ਤੇ, ਅਤੇ ਉਹ ਬੰਦੇ ਵਿਚਾਰੇ ਇੱਦਾਂ ਹੀ ਸੀਗੇ ਠੀਕ ਠਾਕ ਮਤਲਬ। ਫਿਰ ਉਹਨੇ ਉਹ ਮਤਲਬ ਆਈਡੀਆ ਡਰੋਪ ਕਰ ਦਿੱਤਾ, ਛੱਡ ਦਿੱਤੀ ਸੀ ਫਿਲਮ।
ਤੇ ਉਸਨੇ ਤੁਹਾਡੇ ਬਾਰੇ ਨਹੀਂ ਕਦੀ ਜ਼ਿਕਰ ਕੀਤਾ ਵੀ ਉਸਤਾਦ ਜੀ ਤੁਹਾਡਾ ਕੀ ਹਾਲ ਆ, ਘਰ ਪਰਿਵਾਰ ਦਾ ਕੀ ਹਾਲ ਆ? ਕਿਉਂ ਮੈਂ ਦੇਖਿਆ ਨਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਪਿੱਛੇ ਤਰਪਾਲਾਂ ਪਈਆਂ ਨੇ ਆ, ਟੁੱਟੇ ਇਹਦੇ ਰੋੜੇ ਪਏ ਨੇ।
ਜੀ ਜੀ। ਹਾਂਜੀ ਹਾਂਜੀ।
ਉਸਤਾਦਾਂ ਦੇ ਘਰ ਇੱਦਾਂ ਦੇ ਕਿਉਂ ਰਹਿੰਦੇ ਨੇ? ਜਦ ਕਿ ਉਸਤਾਦ ਜਿਹੜਾ ਤਰਾਸ਼ ਕੇ ਹੀਰੇ ਨੂੰ ਤਾਂ ਭੇਜਦਾ, ਅੱਗੇ ਭੇਜਦਾ, ਉਹ ਚਮਕ ਜਾਂਦੇ ਨੇ, ਲੇਕਿਨ ਉਸਤਾਦ ਜਿਹੜੇ ਰਹਿੰਦੇ ਉਹ ਫਿਰ ਉੱਥੇ ਦੇ ਉੱਥੇ ਰਹਿੰਦੇ ਨੇ।
ਜੀ। ਦੇਖੋ ਜੀ, ਮੈਂ ਉਹਨੂੰ ਮੈਂ ਦੋਸ਼ ਨਹੀਂ ਦਿੰਦਾ, ਚਲੋ ਉਹਨੇ ਨਹੀਂ ਪੁੱਛਿਆ, ਚਲੋ ਬਾਕੀ ਜਿਹੜਾ ਸ਼ਿਸ਼ ਹੁੰਦਾ ਉਹਦਾ ਫਰਜ਼ ਹੁੰਦਾ ਆਪਣੇ ਗੁਰੂ ਦੀ ਸਾਰ ਲੈਣਾ, ਜਿਹਦੇ ਕੋਲ ਤੁਸੀਂ ਕੋਈ ਗਿਆਨ ਲਿਆ, ਕੋਈ ਸ਼ਿਕਸ਼ਾ ਲਈ ਹੈ, ਤੁਹਾਨੂੰ ਚਲੋ ਜਿੱਦਾਂ ਵੀ ਆ, ਗਰੀਬ ਆ, ਮਾੜਾ ਜਿੱਦਾਂ ਵੀ ਆ, ਪਰ ਪੁੱਛਣਾ ਜ਼ਰੂਰ ਚਾਹੀਦਾ। ਪਰ ਬਾਕੀ ਜ਼ਿਆਦਾ ਮੈਂ ਦੋਸ਼ ਆਪਣੀ ਕਿਸਮਤ ਨੂੰ ਦਊਂਗਾ, ਕਿਉਂਕਿ ਜੋ ਮੁਕੱਦਰ ਮਾਲਕ ਨੇ ਤੁਹਾਡੇ ਲਿਖਤੇ ਤੁਹਾਨੂੰ ਮਿਲਣਾ ਉਹੀ ਹੈ, ਕਿਸੇ ਦੀ ਕੋਸ਼ਿਸ਼ ਕੀਤਿਆਂ ਵੀ ਨਹੀਂ ਤੁਸੀਂ ਬਣ ਸਕਦੇ।
ਜੀ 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 ਗੱਲ ਕੀਤੀ ਸੀ ਪਿੰਕੀ ਧਾਲੀਵਾਲ ਜੀ, ਉਹਨਾਂ ਨੇ ਬਾਉਂਡ ਕੀਤਾ sunanda sharma ਨੂੰ। ਇਹ ਬਾਉਂਡ ਦੇ ਵਿੱਚ ਕੀ ਕੀ ਆਪਾਂ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ ਆਪਾਂ ਜੋ ਬਾਉਂਡ ਕਰਦੇ ਆਪਾਂ ਇੱਕ ਆਰਟਿਸਟ ਨੂੰ?
ਦੇਖੋ ਜੀ, ਉਹਦੇ 'ਚ ਕੰਪਨੀ ਦੀ ਟਰਮ ਐਂਡ ਕੰਡੀਸ਼ਨਸ ਹੁੰਦੀਆਂ ਨੇ, ਕਿਉਂਕਿ ਮੈਂ ਵੀ ਕਿਸੇ ਬੰਦਿਆਂ ਕੋਲੋਂ ਬਾਉਂਡ ਹੋ ਗਿਆ ਸੀ ਇੱਕ ਵਾਰੀ ਤਿੰਨ ਸਾਲ ਵਾਸਤੇ। ਉਹਨਾਂ ਨੇ ਮੇਰੇ ਨਾਲ ਐਗਰੀਮੈਂਟ ਕੀਤਾ ਸੀ ਸੱਤਰ ਤੀਹ ਦਾ, ਮਤਲਬ ਵੀ ਸਾਰੇ ਖਰਚੇ ਕੱਢ ਕੇ ਮਤਲਬ ਟੋਟਲੀ ਸੱਤਰ ਪਰਸੈਂਟ ਜਿਹੜਾ ਕੰਪਨੀ ਦਾ ਹੋਏਗਾ ਅਤੇ ਤੀਹ ਪਰਸੈਂਟ ਤੁਹਾਨੂੰ ਦਿੱਤਾ ਜਾਏਗਾ। ਅਤੇ ਉਹਨਾਂ ਬੰਦਿਆਂ ਨੇ ਕੁਛ ਵੀ ਨਹੀਂ ਕੀਤਾ, ਮਤਲਬ ਜਿਹੜੇ ਗਾਣੇ ਸੀਗੇ ਉਹ ਉਹਨਾਂ ਦੀ ਕਮਾਈ ਉਹਨਾਂ ਆਪ ਖਾਧੀ ਹੈ ਅਤੇ ਮੈਨੂੰ ਇੱਕ ਰੁਪਈਆ ਤੱਕ ਨਹੀਂ ਦਿੱਤਾ ਉਹਨਾਂ ਨੇ। ਉਸ ਤੋਂ ਬਾਅਦ ਮੇਰਾ ਵੀ ਉਹਨਾਂ ਨਾਲ ਕੰਟਰੈਕਟ ਜਿਹੜਾ ਬਰੀਚ ਹੋ ਗਿਆ ਸੀਗਾ। ਹਾਂ, ਸੁਨੰਦਾ ਵਾਸਤੇ ਤਾਂ ਉਹਨਾਂ ਨੇ ਬਹੁਤ ਕੁਛ ਕੀਤਾ ਨਾ, ਉਹਨਾਂ ਨੂੰ ਉਸ ਇੱਕ ਲੈਵਲ 'ਤੇ ਪਹੁੰਚਾ ਤਾ, ਇੱਕ ਸਟਾਰ ਬਣਾ ਤਾ।
ਅੱਛਾ ਜੀ। ਜੀ ਬਿਲਕੁਲ, ਅੱਜ ਦੇ ਮਾਹੌਲ 'ਚ ਗੱਲ ਕਰੀਏ ਤਾਂ sunanda sharma ਕਾਫੀ ਉੱਚੇ ਆਪਣੇ ਸਟਾਰ ਬਣ ਗਏ ਨੇ, ਵਧੀਆ ਸਟਾਰ ਬਣੇ ਨੇ।
ਜੀ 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 ਜੀ।
ਕਿਉਂ ਅਤੇ ਇਹ ਜਦੋਂ ਤੁਹਾਡੇ ਕੋਲ sunanda sharma ਜੀ ਆਏ ਨੇ, ਫਸਟ ਟਾਈਮ ਆਏ ਸੀ, ਇਹ ਉਹਨਾਂ ਦੀ ਕਿੱਦਾਂ ਦੀ ਆਵਾਜ਼ ਸੀ? ਤੁਸੀਂ ਬੋਲੇ ਸੀ ਆਵਾਜ਼ ਮਤਲਬ ਗੋਡ ਗਿਫਟਡ ਹੈ ਜਾਂ ਕਿੱਦਾਂ ਜੀ?
ਹਾਂਜੀ, ਉਹ ਮਤਲਬ ਸਿੱਖਿਆ ਨਹੀਂ ਸੀ ਉਹਨਾਂ ਨੇ, ਪਹਿਲੀ ਵਾਰ ਸਟਾਰਟਿੰਗ ਉਹਨਾਂ ਦੀ ਮੇਰੇ ਕੋਲ ਹੀ ਹੋਈ ਹੈ ਮਿਊਜ਼ਿਕ ਦੀ। ਆਵਾਜ਼ ਅੱਛੀ ਸੀਗੀ, ਸੋਹਣੀ ਆਵਾਜ਼ ਸੀਗੀ ਅਤੇ ਬਾਕੀ ਉਹਨੂੰ ਪੋਲਿਸ਼ ਕਰਨ ਦੀ ਲੋੜ ਸੀਗੀ। ਬਾਕੀ ਮੈਂ ਰਿਆਜ਼ ਕਰਵਾਉਂਦਾ ਰਿਹਾ, ਉਹਨਾਂ ਨੂੰ ਤਰੀਕਾ ਦੱਸਦਾ ਰਿਹਾ ਵੀ ਕਿੱਦਾਂ ਗਾਉਣਾ ਹੈ, ਕਿਵੇਂ ਕਰਨਾ ਹੈ, ਉਹ ਚੀਜ਼ ਨੂੰ ਫੋਲੋ ਕਰਦੀ ਰਹੀ ਹੈ।
ਜੀ ਬਿਲਕੁਲ, ਇਹ ਸਨ ਅਹ, sunanda sharma ਜੀ ਦੇ ਉਸਤਾਦ, ਜਿਨ੍ਹਾਂ ਕੋਲ sunanda sharma ਜੀ ਨੇ ਸ- ਸੰਗੀਤ ਦਾ ਊੜਾ ਆੜਾ ਸਿੱਖਿਆ। ਕਹਿੰਦੇ ਵੀ ਭਾਵੇਂ ਇੱਕ ਦਿਨ ਲਾਈਏ, ਦੋ ਦਿਨ ਲਾਈਏ, ਉਸਤਾਦ ਉਸਤਾਦ ਹੀ ਹੁੰਦਾ, ਉਹਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਉਸਨੇ ਉਸਤਾਦ ਨੇ ਹੀ ਉਹ ਤ- ਹੀਰਾ ਤਰਾਸ਼ ਕੇ ਗਾਂਹ ਤੋਰਨਾ ਹੁੰਦਾ ਤੇ ਉਸ ਦੀ ਚਮਕ ਜਿਹੜੀ ਆ ਸਾਰੇ ਵਰਲਡ 'ਚ ਫਿਰਦੀ ਆ। ਸੋ ਉਸਤਾਦਾਂ ਦਾ ਵੀ ਸਾਨੂੰ ਮਾਣ ਕਰਨਾ ਚਾਹੀਦਾ, ਉਹਨਾਂ ਦਾ ਵੀ ਫੋਨ ਕਰਕੇ ਹਾਲ ਚਾਲ ਪੁੱਛਣਾ ਚਾਹੀਦਾ। ਇਹ ਨਹੀਂ ਵੀ ਆਪਾਂ ਸੰਗੀਤ ਸਿੱਖਿਆ ਜਾਂ ਕੋਈ ਵੀ ਆ, ਆਪਾਂ ਗੁਰੂ ਧਾਰ ਕੇ ਤੇ ਆਪਾਂ ਹੁਣ ਮੁਸ- ਆਪਣਾ ਮਤਲਬ ਕੱਢ ਕੇ ਤੇ ਭੁੱਲ ਜਾਂਦੇ ਆ, ਤੇ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਉਸਤਾਦਾਂ ਦੇ ਵੀ ਸਾਨੂੰ ਜਿਹੜਾ ਕਿ ਹਾਲ ਚਾਲ ਪੁੱਛਦੇ ਰਹਿਣਾ ਚਾਹੀਦਾ।